ਉਨਾ ਦੇਖਿਆ ਗਿਆ ਹੈ ਕਿ ਜਦੋਂ ਚੋਣ ਪ੍ਰਚਾਰ ਜਾਂਦੇ ਨੰਗੇ ਪਾਉ ਰਹੇ ਨੇ ਕੀ ਕਾਰਨ ਹੈ ਇਸ ਚੀਜ਼ ਦਾ ਇਹ ਇੰਨਾ ਮੁਕੱਦਸ ਸ਼ਹਿਰ ਹੈ ਧਾਰਮਿਕ ਸ਼ਹਿਰ ਹੈ ਇੱਥੇ ਨੰਗੇ ਪੈਰੀ ਹੀ ਆਉਣਾ ਚਾਹੀਦਾ ਮੇਰਾ ਖਿਆਲ ਹੈ ਬਾਕੀ ਉਹ ਦਿਨ ਜਦੋਂ ਪਹਿਲੇ ਦਿਨ ਮੈਂ ਆਇਆ ਇੱਕ ਫਕੀਰ ਨੇ ਦਰवेश ਨੇ ਟੋਕਿਆ ਵੀ ਸੀ ਮੈਨੂੰ ਮੈਂ ਕਿਹਾ ਜੀ ਉੱਥੇ ਲਾਉਣੇ ਆ ਜਿੱਥੇ ਸਾਰੇ ਜੋੜੇ ਲਾ ਰਹੇ ਅਰ ਸਕ ਸੰ ਕਹਿੰਦੇ ਤੂੰ ਸਾਰਿਆਂ ਵਿੱਚ ਤੈਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਲਾਉਣ ਫਿਰ ਮੈਂ ਕਿਹਾ ਅੱਜ ਤੋਂ ਪਾਉਣਾ ਹੀ ਨਹੀਂ ਹੈ ਇਸ ਕਰਕੇ ਇਸ਼ਕ ਵਿੱਚ ਸਭ ਜਾਇਜ਼ ਚੋਣਾ ਤੱਕ ਹੀ ਰਹੇਗਾ ਕਿ ਉਸ ਤੋਂ ਬਾਅਦ ਵੀ ਜਦੋਂ ਫਰੀਦਕੋਟ ਆਉਂਗੇ ਨਹੀਂ ਫਰੀਦਕੋਟ ਤਾਂ ਸਦੀਆਂ ਤੱਕ ਪਰਲ ਹੈ वहां ਪਰਲ ਜਿੱ ਤੱਕ ਨਹੀਂ ਆਉਣੀ ਤੇ ਕਿੰਨੀਆਂ ਸਦੀਆਂ ਤੋਂ 8 ਸਦੀਆਂ ਤੋਂ ਬਾਬਾ ਫਰੀਦ ਦਾ ਨਾਮ ਹੈ ਤੇ ਸਾਡੀ ਚੋਣਾ ਚੋਣਾ ਇਹਦੇ ਅੱਗੇ ਕੀ ਹੈ ਇੱਥੇ ਤੇ ਜਿਹੜਾ ਜਿੱਦਾਂ ਦੀ ਨੀਤ ਲੈ ਕੇ ਆਏਗਾ ਉਦਾਂ ਦਾ ਹੀ ਮਤਲਬ ਹੈ ਜੀ ਤੁਸੀਂ ਜਿੱਤ ਲਈ ਪੂਰੀ ਤਰ੍ਹਾਂ ਆਸਮਾਨ ਦੋ ਫਰੀ ਕੋਟ ਜ਼ਿਲ੍ਹੇ ਦੇ ਇੱਕ ਪਿੰਡ ਨੇ ਥੋੜਾ ਟੋਟਲੀ ਕਹਿਤਾ ਕਿ ਅਸੀਂ ਤਾਂ ਹੰਸਰਾਜੀ ਨੂੰ ਪਿੰਡ ਚ ਆਣ ਹੀ ਨਹੀਂ ਦੇਣਾ ਉਸ ਪਿੰਡ ਵਾਲਿਆਂ ਨੇ ਕੀ ਕਹਿਣਾ ਚਾਹੁੰਦੇ ਉਸ ਪਿੰਡ ਦੇ ਲੋਕਾਂ ਨੇ ਸਭ ਤੋਂ ਜ਼ਿਆਦਾ ਮੈਨੂੰ ਵੋਟਾਂ ਪਾੜੀਆਂ ਦੇਖ ਲਿਓ